ਆ ਚਿੱਤਪਾਲ ਚੱਟੀ ਵਾਲਾ ਰੇਡ ਪਾ ਰਿਹਾ ਹੈ। ਸਪਾਈਡਰਮੈਨ, ਸਪਾਈਡਰਮੈਨ, ਆਓ ਪਾ ਨੌਜਵਾਨਾਂ।
ਪਰ ਵੇਖੀਏ ਮੁਕਾਬਲਾ ਹੰਡਿਆਂ ਦੇ। ਬਹੁਤ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ, ਤੇਜ਼ ਨੂੰ ਤੇਜ਼।
ਕਹਿੰਦੇ ਪੰਜਾਬ ਦਾ ਤੇ ਦੂਜੇ ਪਾਸੇ ਚੜ੍ਹਦੇ ਪੰਜਾਬ ਦਾ ਕਬੱਡੀ ਦਾ ਪ੍ਰਿੰਸ। ਆਓ ਸਾਹਮਣੇ ਵੱਜ ਗਈ ਕੂਕ ਐਨਡੀ।
ਜਲਾਲਪੁਰੀਆ ਭਰਦਾ ਇਸ ਵੇਲੇ ਜਸਵਿੰਦਰ ਸ਼ੋਪਰ ਉਹਨਾਂ ਦੀ ਟੀਮ। ਅੰਦਰ ਬੈਠਾ ਹੈ, ਟੱਚ ਮਾਰਦਾ ਹੈ, ਦੇਖਦਾ ਵੀ ਜੇ ਇਹ ਅੱਜ ਚੱਕ ਦੇਗਾ, ਇਹ ਅੱਜ ਚੱਕ ਦੇਗਾ ਨੌਜਵਾਨ। ਚੈਨ ਛੂਈ ਮੂਈ, ਓ ਛੂਈ ਮੂਈ। ਕਿਉਂ ਬੋਲੂਗਾ ਅੱਜ?
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। CAA ਗਰਾਊਂਡਾਂ ਦੇ ਵਿੱਚ ਆ, ਜਿੱਥੇ ਕਬੱਡੀ ਦੇ ਮੈਚ ਹੋ ਰਹੇ ਸੀਗੇ ਔਰ ਸਾਡੇ ਨਾਲ ਟਿਮ ਉੱਪਲ ਜੀ ਨੇ। ਸੋ ਉੱਪਲ ਸਾਹਿਬ, ਹਰ ਵਾਰੀ ਆਉਂਦੇ ਹੋ, ਹਰ ਸਾਲ ਆਉਂਦੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਸਭ ਤੋਂ ਪਹਿਲਾਂ ਤਾਂ?
ਬਹੁਤ ਵਧੀਆ ਲੱਗ ਰਿਹਾ ਜੀ। ਇੱਕ ਤਾਂ ਨਾ ਦਿਨ ਬਹੁਤ ਸੋਹਣਾ ਤੇ ਤੁੰਦੀ ਟੌਪ ਦੇ ਕਬੱਡੀ ਪਲੇਅਰ ਦੁਨੀਆ ਦੇ ਅੱਜ ਇੱਥੇ ਪਹੁੰਚੇ ਹੋਏ ਆ। ਬਹੁਤ ਵਧੀਆ ਸੈਮੀਫਾਈਨਲ ਮੈਚ ਹੁਣ ਦੇਖਿਆ ਵਾ। ਸੋ ਬਹੁਤ ਬਹੁਤ ਵਧਾਈਆਂ ਫੈਡਰੇਸ਼ਨ ਨੂੰ ਵੀ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਕਬੱਡੀ ਟੂਰਨਾਮੈਂਟ ਕਰਾ ਰਹੇ ਨੇ।
ਕਿਉਂਕਿ ਜਿਸ ਤਰੀਕੇ ਨਾਲ ਮੈਚ ਲੱਗ ਰਿਹਾ ਸੀ, ਲੱਗ ਰਿਹਾ ਸੀ ਵੀ ਜੇ ਆਖਰੀ ਜੱਫਾ ਸ਼ਾਇਦ ਨਾ ਲੱਗਦਾ, ਸ਼ਾਇਦ ਇਹ ਮੈਚ ਵਿਨ ਨਾ ਹੁੰਦਾ।
ਹਾਂ,
ਔਰ ਉਹਨੂੰ ਕਿਵੇਂ ਦੇਖਦੇ ਹੋ ਜੀ, ਕਿੱਦਾਂ ਦੇ?
ਇਹ ਹੈ ਨਾ ਵੀ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਐਕਸਾਈਟਮੈਂਟ ਹੋ ਜਾਂਦੀ ਆ ਵੀ ਜਿਹੜੇ ਫਾਈਨਲ ਰੇਡ ਤੇ ਜਾ ਕੇ ਮੈਚ ਡਿਸਾਈਡ ਹੋਇਆ ਵਾ। ਬਹੁਤ ਵਧੀਆ ਮੈਚ ਸੀਗਾ ਤੇ ਉਦਾਂ ਲੋਕਾਂ ਨੇ ਬਹੁਤ ਇੰਜੋਏ ਕਰ ਰਹੇ ਨੇ, ਵਧੀਆ ਗੱਲ ਆ। ਸਾਡੇ ਨਾਲ ਅਰਪਨ ਖੰਨਾ ਜੀ ਆਕਸਫੋਰਡ ਤੋਂ ਤੇ ਜਸਰਾਜ ਸਿੰਘ ਹੱਲਨ ਕੈਲਗਰੀ ਤੋਂ, ਉਹ ਵੀ ਅੱਜ ਪਹੁੰਚੇ ਹੋਏ, ਇਹਨਾਂ ਨੇ ਵੀ ਬਹੁਤ ਇੰਜੋਏ ਕੀਤਾ ਜੀ।
ਹਾਂਜੀ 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 ਹੂੰ ਹੂੰ ਖੰਨਾ ਸਾਹਿਬ, ਤੁਸੀਂ ਕੀ ਕਹਿੰਦੇ ਹੋ? ਤੁਸੀਂ ਤਾਂ ਇਹ ਉੱਪਲ ਸਾਹਿਬ ਤਾਂ ਅਕਸਰ ਆਉਂਦੇ ਰਹਿੰਦੇ ਨੇ, ਅਕਸਰ ਦੇਖਦੇ ਹੋ, ਤੁਸੀਂ ਕੀ ਕਹਿੰਦੇ ਹੋ?
ਜੀ ਦੇਖੋ ਜੀ, ਬਹੁਤ ਸੋਹਣੀ ਆਪਣੀ ਪਰਫਾਰਮੈਂਸ ਦੇਖੀ ਅਸੀਂ ਅੱਜ। ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਨੇ ਇੰਨਾ ਵਧੀਆ ਹੁੰਗਾਰਾ ਭਰਿਆ ਇੱਥੇ, ਟੀਮ ਨੇ, ਕਮਿਊਨਿਟੀ ਬਹੁਤ ਪਿਆਰ ਮਿਲਿਆ ਇੱਥੇ। ਤੇ ਜਦ ਫਾਈਨਲ ਜੱਫੀ ਆਪਾਂ ਦੇਖੀ ਆ, ਇੰਨੀ ਐਕਸਾਈਟਿੰਗ ਸੀ। ਪੂਰੇ ਆਪਣੇ ਜਿੰਨੇ ਵੀ ਆਪਣੇ ਦੋਸਤ ਆਏ ਸੀ, ਸਾਰੇ ਖੜ ਕੇ ਤਾੜੀਆਂ ਮਾਰਦੇ ਸੀਗੇ। So it's good to see a community coming together, so we're excited to be here today.
Thank you. So ਤੁਸੀਂ ਵੀ ਅਕਸਰ ਮੈਂ ਦੇਖਿਆ ਵੀ ਜਿਹੜੇ ਹੋਰ ਮੁੱਦੇ ਹੁੰਦੇ ਆ ਬੜੇ ਚੱਕਦੇ ਰਹਿੰਦੇ ਹੋ, ਪਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪਲੇਅਰ ਨੇ ਜਾਂ ਕਬੱਡੀ ਟੂਰਨਾਮੈਂਟ ਨੇ ਜਾਂ ਹੋਰ ਵੀ ਕਈ ਆਪਣੀ ਕਮਿਊਨਿਟੀ ਦੇ ਜਿਹੜੇ ਜਿਹੜੀਆਂ ਖੇਡਾਂ ਨੇ ਉਹਨਾਂ ਨੂੰ ਉਤਸ਼ਾਹਤ ਕਰਨ ਦੀ ਲੋੜ ਹੈ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਆਰਗੇਨਾਈਜ਼ਰਸ ਦਾ, ਉੱਥੇ ਅਸੀਂ ਵਧਾਈਆਂ ਵੀ ਦਿੰਨੇ ਆ ਵੀ ਇੰਨਾ ਹਰੇਕ ਸਾਲ ਇੰਨਾ ਵਧੀਆ ਟੂਰਨਾਮੈਂਟ ਜਿਹੜਾ ਕਰਾਉਂਦੇ ਆ। ਦੇਖੋ, ਇਹੀ ਬਹੁਤ ਵਧੀਆ ਗੱਲ ਹੈ ਸਾਡੀ ਕਮਿਊਨਿਟੀ ਦੀ। ਜੇ ਸਾਡੀ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਤਾਂ ਹੀ ਅਸੀਂ ਕਹਿੰਦੇ ਆ ਵੀ ਅਸੀਂ ਟੈਕਸਸ ਲੋ ਰੱਖੀਏ, ਕਾਰਬਨ ਟੈਕਸ ਨੂੰ ਖਤਮ ਕਰੀਏ, ਵੀ ਤਾਂ ਕਿ ਵੀ ਜਿੰਨੇ ਡੋਨੇਸ਼ਨ ਕਰਦੇ ਆ, ਜਿੰਨੇ ਸਪਾਂਸਰ ਹੁੰਦੇ ਆ, ਵੀ ਅਸੀਂ ਹੋਰ ਵੀ ਦੇਖਣਾ ਚਾਹੁੰਦੇ ਆ ਵੀ ਇਦਾਂ ਦੇ ਸਪੋਰਟਸ ਟੂਰਨਾਮੈਂਟਸ ਹੋਣ। ਦੇਖੋ ਕਿੰਨੀ ਸੰਗਤ ਜੁੜੀ ਹੋਈ ਆ, ਯੂਥ ਕਿੰਨੇ ਜੁੜੇ ਆ। ਇਹ ਜਦੋਂ ਅਸੀਂ ਯੂਥ ਨੂੰ ਜੋੜਦੇ ਆ, ਅਸੀਂ ਫਿਰ ਨਸ਼ਿਆਂ ਤੋਂ ਦੂਰ ਕਰਦੇ ਆ, ਗੈਂਗਸ ਤੋਂ ਦੂਰ ਕਰਦੇ ਆ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਾਡੇ ਲਈ। That's why ਸਾਡੀ ਕੰਜ਼ਰਵੇਟਿਵ ਪਾਰਟੀ ਦਾ ਕਹਿਣਾ ਵੀ ਇਹੀ ਆ, let's keep taxes ਲੋ ਤਾਂ ਕਿ ਵੀ ਡੋਨੇਸ਼ਨਸ ਜ਼ਿਆਦਾ ਹੋਣ ਫॉर ਇਦਾਂ ਦੇ ਕਾਲਜਾਂ ਲਈ।
ਧੰਨਵਾਦ ਜੀ।
Thank you.
ਸੋ ਇਹ ਸਨ MP ਔਰ ਜਿਨ੍ਹਾਂ ਨੇ ਇਹ ਦੱਸਿਆ ਵੀ ਜਿਹੜਾ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਲਈ ਬਹੁਤ ਹੀ ਜ਼ਰੂਰੀ ਆ ਇਸ ਤਰ੍ਹਾਂ ਜਿਹੜੇ ਮੈਚ ਹੋਣ, ਤਾਂ ਕਿ ਜਿਹੜੇ ਨੌਜਵਾਨ ਆ ਉਹ ਗੈਂਗਵਾਰ ਤੋਂ, ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਇਸ ਤਰ੍ਹਾਂ ਦੇ ਜਿਹੜੀਆਂ ਖੇਡਾਂ ਅਕਸਰ ਹੁੰਦੀਆਂ ਰਹਿਣ। ਸੋ ਕੈਮਰਾਮੈਨ ਸਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।
ਇਹ ਖਲਚੀਆਂ ਦੇ ਏਰੀਏ ਦਾ ਮੁੰਡਾ, ਬਾਹਰ ਚੋਟੀ ਦਾ ਕਬੱਡੀ ਖਿਡਾਰੀ ਹੈ, ਬਾਜਾ ਬਾਜਾ ਕਰਾਉਣ ਵਾਲਾ ਬਿਆਸ ਦੇ ਏਰੀਏ ਦਾ। ਅੱਗੇ ਵੱਧ ਕੇ ਦੇਖਦੇ ਵੀ ਜੀਟੀ ਦੀ ਖੇਡ ਕਲੱਬ ਵੱਲੋਂ ਬਈ ਇਹ ਕਬੱਡੀ ਦੇ ਉੱਪਰ ਕੌਣ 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 ਪਾਉਂਦਾ ਹੈ ਧਮਾਲਾ ਮੇਰੇ ਦੋਸਤੋ। ਆਪ ਕਰਕੇ ਮੈਦਾਨਾਂ ਦੇ ਕਮਾਲਾਂ ਮੇਰੇ ਦੋਸਤੋ, ਕਮਾਲਾਂ ਹੁੰਦੀ ਰਹੀ ਹੈ। ਕੈਮਰਾਮੈਨ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਵਧਿਆ ਹੋਇਆ ਖਿਡਾਰੀ। ਸੈਂਚੋਵਾਲ ਪਿੰਡ ਨੂਰਮਹਿਲ ਦੇ ਲਾਗੇ ਬਿੱਟੂ ਰੰਧਾਵੇ ਉਹਨਾਂ ਦਾ, ਉਹ ਵਿਸ਼ੇਸ਼ ਤੌਰ ਤੇ ਸੈਕਰਾਮੈਂਟੋ ਤੋਂ ਪੁੱਜੇ ਨੇ ਤੇ ਭੈਰੋ ਮੱਲਾ ਦੇ ਜੰਪਰ ਸੰਦੀਪ ਸਿੰਘ ਜੀ ਜੈਂਟੀ, ਸਾਰਿਆਂ ਦਾ ਰੋਲ ਹੈ ਸਹਿਯੋਗ ਵੱਡਾ। ਖੇਡ ਕਬੱਡੀ ਵੱਡੀ ਆ ਦੁਨੀਆ ਦੇ ਨਕਸ਼ੇ ਦੇ ਉੱਪਰ ਆ ਹਰਿਆਣੇ ਵਾਲੇ ਵੀ ਪਈ ਕਬੱਡੀ ਦੇ ਕੌਣ ਜੱਫਾ ਲਾਵੇਗਾ? ਗ੍ਰੇਟਰ ਟੋਰਾਂਟੋ ਏਰੀਆ ਦੀ ਖੇਡ ਕਲੱਬ ਦਾ ਆ ਸਮੀਰ ਖਾਨ, ਅੱਜ ਮਾਰੀਆ ਸਨੀ ਕਹਿੰਦੇ ਪਿਆਰ ਦੇ ਨਾਲ। ਆ ਮਲੇਰਕੋਟਲੇ ਦਾ ਧੂਰੀ ਦਾ ਏਰੀਆ ਆ। ਚੱਲਦੀ ਹੋਈ ਟੱਕਰ ਗਾਹੀ ਦੇ ਹਿੱਸੇ
ਪਰ ਵੇਖੀਏ ਮੁਕਾਬਲਾ ਹੁੰਦਿਆਂ ਦੇ ਕੋਲ ਨੌਜਵਾਨ ਚਿੱਟੀ ਵਾਲਾ ਚਿੱਤਲ ਇੱਕ ਤਗੜਾ ਅੰਕ ਆ ਜਿਹੜਾ
ਬੰਦਾ ਜ਼ਿੰਦਗੀ ਦੇ ਵਿੱਚ। ਲਓ ਫੈਸਲ ਬੱਟੂ ਦੀ ਰੇਡ ਪਈ ਹੋਈ, ਬਹੁਤ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ, ਤੇਜ਼ ਨੂੰ ਤੇਜ਼, ਸ਼ੇਰ ਨੂੰ ਸਵਾ ਸ਼ੇਰ ਮੈਦਾਨ ਦੇ ਅੰਦਰ। ਆ ਗੋਲਡਨ ਬॉय ਖੇਡ ਕਬੱਡੀ ਦਾ ਚਿੱਟੀ ਵਾਲਾ ਜੱਗਾ
ਸਾਹਮਣੇ ਆਹ ਕਬੱਡੀ ਦਾ ਟੋਨੀ ਜੀ, ਮੈਨੂੰ ਤਾਂ ਦੇਵੀ ਦਿਆਲ ਦੀ ਜਵਾਨੀ ਲੱਗਦੀ ਹੈ ਤੇ ਸਾਹਮਣੇ ਤੇ ਦੇਵੀ ਦਿਆਲ ਵੀ ਗੋਬਿਆਂ ਵਾਲਾ। ਆਹ ਦੇਖੋ ਸਾਹਮਣੇ ਆਹ ਕਬੱਡੀ ਦਾ ਦੇਵੀ ਦਿਆਲ।
ਤਾੜੀਆਂ ਵੱਜ ਰਹੀਆਂ, ਲੱਗਿਆ ਪਿਆ ਜ਼ੋਰ ਦੋਨਾਂ
ਕਬੱਡੀ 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 ਕਬੱਡੀ
ਪੁੱਜੇ ਹੋਇਆ ਦਿਆਲਪੁਰੀਆ ਗੱਭਰੂ ਇਸ ਵੇਲੇ ਸ਼ਾਕਾ ਦਿਆਲਪੁਰੀਆ। ਐਨ ਕਹਿੰਦੇ ਨੌਜਵਾਨ ਨੇ ਫੜਿਆ ਹੋਇਆ ਲੱਕ, ਲੱਗਿਆ ਪਿਆ ਜ਼ੋਰ। ਕਬੱਡੀ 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 ਕਬੱਡੀ।
ਸ਼ਾਕਾ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਸ਼ਾਕਾ। ਹਾਂ ਮੇਰੀ ਸ਼ਾਕਾ ਤਾੜੀਆਂ ਮਾਰਦਾ। ਜਿਵੇਂ ਕਿ ਜਲਾਲਪੁਰ ਦੇ ਸੋਹਣ ਸਿੰਘ ਦਾ ਪੁੱਤਰ ਬਲਵੀਰ ਵੀ ਦੇਖਣ ਯੋਗ ਹੈ।
ਗੱਭਰੂਆਂ ਦਾ ਸਰੀਰ ਵੀ ਕਬੱਡੀ ਦੇ ਮੈਦਾਨਾਂ ਵਿੱਚ ਕਰਦਾ ਕਮਾਲਾਂ, ਨਾ ਖੇਡ ਕੌਡੀ ਵਿੱਚ ਵੱਡਾ
ਤੋਂ ਡੋਲੀ ਨਾ, ਤੂੰ ਪੁੱਤ ਪੰਜਾਬ ਦਿਆ, ਘਰ ਘਰ ਪਹੁੰਚੇ ਮੈਂ ਕੋਈ ਤੇਰੀ ਫੁੱਲ ਗੁਲਾਬ ਦਿਆ। ਮੱਥੇ ਮਿੱਟੀ ਚੁੰਮ ਲਾਉਣਗੇ ਤੇਰਿਆਂ ਰਾਹਾਂ ਦੀ, ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਮਾਵਾਂ ਦੀ। ਆਓ ਚੱਲਣ ਵਾਲਾ ਰਵੀ ਐ ਰਸੀ ਗੋਂਦਲ ਲੈਂਦੇ ਪੰਜਾਬ ਵਾਲਾ ਫੇਰ ਤਿਆਰ ਹੈ।
ਲਹਿੰਦੇ ਪੰਜਾਬ ਦਾ ਗੱਭਰੂ ਫਿਰ ਕਬੱਡੀ ਪਾਉਣ ਦੇ ਲਈ। ਗੱਲਾਂ ਹੋਈਆਂ ਗੁਲਾਮ ਆਵਾਜ਼ ਵੱਟ ਦੀਆਂ, ਅਮੀਨ ਜੱਟ ਦੀਆਂ, ਜਜੂਏ ਦੀਆਂ, ਬਾਬਰ ਗੁੱਜਰ ਦੀਆਂ ਮੇਰੇ ਮਿੱਤਰੋ। ਲਓ ਅੱਜ ਸਮਾਂ ਇਹਨਾਂ ਨੌਜਵਾਨਾਂ ਦਾ ਔਰ ਪਈ ਕਬੱਡੀ ਇਸ ਸਮੇਂ ਲਹਿੰਦੇ ਪੰਜਾਬ ਦਾ, ਫਿਰ ਦੂਜੇ ਪਾਸੇ ਚੜ੍ਹਦੇ ਪੰਜਾਬ ਦਾ ਕਬੱਡੀ ਦਾ ਪ੍ਰਿੰਸ। ਆਓ ਸਾਹਮਣੇ ਵੱਜ ਗਈ ਕੂਕ ਐਨ ਡੀ ਦੇ ਉੱਤੇ।
ਭਰਾ ਕੰਨੀਆਂ ਤੇ ਹੈ ਬਜਕਾਰ ਜਲਾਲਪੁਰੀਆ ਪਾਲਾ। ਆਓ ਸਾਹਮਣੇ ਵਾਹਿਗੁਰੂ ਦੀ ਕੋਸ਼ਿਸ਼ ਤੇ ਨੰਬਰ ਧਾਵੀ ਦਾ। ਉਹ ਆ ਗਿਆ, ਕਹਿੰਦੇ ਕੌਣ ਆ ਗਿਆ? ਯੈਰੋ ਆ ਗਿਆ, ਟੋਰਾਂਟੋ ਦੀ ਯੈਰੋ ਆ ਗਿਆ। ਉਧਰ ਸ਼ੀਲੂ ਤੇ ਵੇਖ ਲੈ ਵੀ ਸਾਹਮਣੇ ਇੱਕ ਨੌਜਵਾਨ ਸ਼ੀਲੂ ਵਾਲਾ ਨਿੱਕਾ, ਇਹਨੂੰ ਮਨੀਸ਼ ਕਹਿੰਦੇ ਆ, ਪਰ ਨੰਬਰ ਧਾਵੀ ਦਾ। ਆਹ ਪਾਂਟੀ ਦੀ ਰੇਡ ਖੇੜੇ ਦੀ ਆ ਪਿਆਰੀ, ਮਾਰ ਕਰਦਾ ਟਰੰਗੇ ਵਾਲਾ ਤਾਰੀ, ਮੁੰਡੇ ਦੀ ਕੌਡੀ ਵਿੱਚ ਸਰਦਾਰੀ। ਇਹ ਆ ਪਾਂਟੀ ਤੇ ਸਾਹਮਣੇ ਪਿੰਦੂ ਦੇ ਦਰਮਿਆਨ ਮੁਕਾਬਲਾ ਹੈ। ਇਸ ਵੇਲੇ ਜਸਵਿੰਦਰ ਸ਼ੋਕਰ ਉਹਨਾਂ ਦੀ ਟੀਮ ਖੇਡ ਰਹੀ ਖੇਡ ਮੈਦਾਨ ਦੇ ਵਿੱਚ। ਔਰ ਸਾਡੇ ਲਈ ਜਹਾਜ਼ ਸ਼ੋਕਰ ਜੀ, ਸੁੱਖੀ ਚਾਂਦੀ ਜੀ, ਦੇਵ ਲਾਂਗਟ, ਬਲਵੀਰ ਭੋਈ ਦੇ ਵਿੱਚ ਵੀ ਜਾਨ ਵਾਲੀ ਹੈ। ਆਹ ਨੌਜਵਾਨ ਗੱਭਰੂ ਇਹ ਖੇਡਣੀ ਹੋਵੇ ਕਬੱਡੀ ਤੋਂ ਤੇ ਠਹਿਰੀਏ ਵੀ ਪਾਈ ਦਾ।
ਵਾਹਿਗੁਰੂ ਸੀਜੇ ਵਾਲੇ ਲਈ ਅਗਲੀ ਕਬੱਡੀ ਪਾਉਣ ਲਈ ਨੌਜਵਾਨ ਗੱਭਰੂ।
ਸਰਜੀਤ ਜੀ ਵੀ ਨਿਊ ਵੈਸਟ ਵਾਲੇ, ਉਹਨਾਂ ਵੱਲੋਂ ਵੀ $100 ਆ ਜੱਫੇ ਤੇ ਆ ਗਿਆ। ਹਰਮਨ ਕਾਲੜਾ ਤੇ ਹੈਰੀ ਮੰਡੀਰ ਰੁੜਕੀ ਪਿੰਡ ਵਾਲਾ।
ਇਹ ਲਾਲਾ ਲਾਲਾ ਹੋ ਗਈ ਖੜਾ ਗਿਆ ਹੱਲ ਸੀ, ਘਰੋਂ ਕਰੀ ਮਾਰਦੇ ਸੁੱਚਾ ਤੇ ਮਨ ਸੀ।
ਟੱਕਰ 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 ਟੱਕਰ
ਟੱਕਰ ਟੱਕਰ ਟੱਕਰ ਸਿਰੇ ਦੀ ਸਿਰੇ ਦੀ ਸਿਰੇ ਦੀ। ਕਰਦਾ ਮਾਣ ਪੰਜਾਬ ਹਰਿਆਣਾ, ਕਰਦਾ ਮਾਣ ਪੰਜਾਬ ਹਰਿਆਣਾ। ਲਾਲੀ ਕਬੱਡੀ ਤੇ ਸੋਹਣ ਸਿੰਘ ਸਿੱਧੂ ਦਾ ਪੁੱਤਰ ਪਾਉਂਦਾ ਹੱਥ ਕਰਾਏ ਜੱਫਾ ਪਾਲੇ ਦਾ, ਪਰ ਜੱਫਾ ਲੱਖਾਂ ਦਾ ਪੁਆਇੰਟ ਅਭੀ ਟੀਮ ਦੇ ਸਹਿਯੋਗ ਹੈ।
ਜੀਤ ਨਿਊ ਵੈਸਟ ਵਾਲੇ ਕਹਿੰਦੇ ਆਹ ਰੇਡ $100 ਦੀ, ਨੰਬਰ ਰੇਡਰ ਦਾ ਹੋਵੇ ਭਾਵੇਂ ਜਾਫੀ ਦਾ। ਯਾਰ ਉਹ ਨਹੀਂ ਰੁਕਦਾ, ਆਉਂਦਾ ਮੁੱਕਦਾ ਹੈ, ਐਨ ਕਮਾਇਆ ਹੋਇਆ ਸਰੀਰ ਤਗੜਾ।
ਲੈਜੈਂਡਸ ਨੈਵਰ ਡਾਈ, ਆਪਣੇ ਵੀਰ ਦਾ ਲਿਖਿਆ ਹੋਇਆ ਹੈ ਕਿ ਲੈਜੈਂਡਸ ਨੈਵਰ ਡਾਈ। ਇਹ ਹੈਰੋ ਸ਼ਾਵੇਜ ਜਿਹੜਾ ਹੈ
ਬੋਲਦਾ ਹੋਇਆ। ਆਓ ਭਾਈ ਸਾਡੀ ਪੱਟ ਦੇ ਉੱਤੇ ਆਓ ਵੇਖਣਾ ਵੀ ਇਸ ਵੇਲੇ ਬਰਸਾਲਪੁਰੀਆ कि एक ही तीर था हिंद में नवा के लिए, यहाँ कटवाए बेटे बाप ने खुदा के लिए। ਸਰਪੰਚ ਯਾਦਾ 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 ਯਾਦਾ। ਹੁਣ ਦੇਖੋ
ਅਪੋਲੋ ਔਰ ਨਹੀਂ ਰੀਸਾਂ ਹੈਰੋ ਸ਼ਾਵੇਜ਼ ਅਪੋਲੋ ਆਫ ਕਬੱਡੀ। ਔਰ ਸ਼ਾਨਦਾਰ ਦੇਖਾ, ਔਰ ਸ਼ਾਨਦਾਰ ਦੇਖ ਮੁੰਡਾ, ਮੁੰਡਾ ਪੈਰ ਨਾਲ ਵੀ ਬੜਾ ਹੀ ਤੇਜ਼ ਟੱਚ ਮਾਰਦਾ। ਆਓ ਦੇਖਦਾ ਸਾਹਮਣੇ ਵੀ ਜੇ ਅਰਸ਼ ਚੱਕ ਦੇਗਾ ਨੌਜਵਾਨ। ਆਹ ਦੇਖੋ, ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿਣ ਛੂਈ ਮੂਈ, ਓ ਛੂਈ ਮੂਈ, ਓ ਛੂਈ ਮੂਈ। ਏ ਹੱਥ ਗੱਭਰੂਆ, ਹੱਥ ਗੱਭਰੂਆ।
ਇਸ਼ਾਰਾ ਕੀ ਹੁੰਦਾ ਵੀ ਪੁਆਇੰਟ ਕਿਹਦਾ?
ਪੁਆਇੰਟ
Kabaddi Federation of Ontario ਆਹ ਖੇਡ ਮੈਦਾਨ ਦੇ ਵਿੱਚ।
ਕੌਣ ਆ ਗਿਆ? ਕਹਿੰਦਾ ਯਾਰੋ ਆ ਗਿਆ ਔਰ ਸ਼ੀਲੂ ਨੂੰ ਪੱਕਾ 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 ਪੱਕਾ।
ਆ ਸ਼ੀਲੂ ਚੱਕ ਦੇ, ਚੱਕ ਦੇ ਸ਼ੀਲੂ, ਚੱਕ ਦੇ।
ਔਰ 21 ਤਰੀਕ ਜਿਹੜੀ ਉਹ ਮੈਟਰੋ ਪੰਜਾਬੀ ਦਾ 27ਵਾਂ ਕਬੱਡੀ ਟੂਰਨਾਮੈਂਟ ਹੋਵੇਗਾ।
ਸਭ ਦਾ ਅੱਜ ਦੇ ਇਸ ਕੱਪ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਜੀ ਆਇਆਂ ਨੂੰ ਆਖਦੇ ਹਾਂ। ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਵੱਲੋਂ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ।